ਦੇਖੋ ਸਾਡੀਆਂ ਫੌਜਾਂ ਜਿਹੜੀਆਂ ਨੇ ਸਾਡੇ ਜਵਾਨ ਬੀਐਸਐਫ ਦੇ ਸਾਡੀ ਮਿਲਟਰੀ ਜਿਹੜੀ ਉਹ ਬਿਨਾਂ ਕੋਈ ਟੈਂਪਰੇਚਰ ਚੈੱਕ ਕੀਤੇ ਜੀ ਜੀ ਉਹ ਕਾਰਗਿਲ ਦੇ ਵਿੱਚ ਵੀ ਉਹ ਗੰਗਾ ਨਗਰ ਦੇ ਵਿੱਚ ਵੀ ਟੈਂਪਰੇਚਰ ਚਾਹੇ -20 ਹੋਵੇ ਚਾਹੇ +50 ਹੋਵੇ ਉਹ ਸਾਡੀ ਰੱਖਿਆ ਕਰ ਰਹੇ ਅੱਜ ਮੈਂ ਪਹਿਲੀ ਵਾਰ ਹੁਸੈਨੀ ਵਾਲਾ ਦੀ ਜਿਹੜੀ ਪ੍ਰੇਡ ਦੇਖਣ ਆਇਆ ਤੇ ਅਸਲ 'ਚ ਇੱਕ ਦੂਜੇ ਨੂੰ ਅ ਦੱਸਣ ਦਾ ਹੀ ਇਹ ਇੱਕ ਜਿਹੜਾ ਪਰੰਪਰਾ ਹੈ ਬਾਗਾ ਬਾਡਰ ਤਿੰਨ ਜਗ੍ਹਾ ਤੇ ਹੁੰਦੀ ਹੈ ਬਾਗਾ ਬਾਡਰ ਸੈਣੀ ਵਾਲਾ ਤੇ ਸਾਦਕੀ ਅਬੋਰ ਦੇ ਵਿੱਚ ਸੋ ਸਕੂਲਾਂ ਦੇ ਬੱਚੇ ਆਏ ਔਰ ਸਕੂਲਾਂ ਦੇ ਬੱਚੇ ਦੇਸ਼ ਭਗਤੀ ਦੀ ਭਾਵਨਾ ਇਹਦੇ ਨਾਲ ਭਰਦੀ ਹੈ ਕਿ ਅਸੀਂ ਦੇਸ਼ ਲਈ ਕੁਝ ਕਰਨਾ ਔਰ ਇਹ ਤਾਂ ਜਗ੍ਹਾ ਹੀ ਹੋਇਆ ਜਿੱਥੇ ਸ਼ਹੀਦ ਆਜ਼ਮ ਅਗਰ ਸਿੰਘ ਰਾਜਗੁਰੂ ਸੁਖਦੇਵ ਹੋਰਾਂ ਨੂੰ ਐਦਾਂ ਹੀ ਸੁੱਟ ਗਏ ਸੀ ਉਹਨਾਂ ਦੀਆਂ ਲਾਸ਼ਾਂ ਸੋ ਮੈਂ ਅੱਜ ਇੱਥੇ ਆਉਣ ਦਾ ਫੈਸਲਾ ਕੀਤਾ ਔਰ ਮੈਂ ਬੀਐਸਐਫ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਮਾਨ ਸਨਮਾਨ ਦਿੱਤਾ ਔਰ ਮੈਂ ਇੱਕ ਹੋਰ ਵੀ ਵਾਦਾ ਕੀਤਾ ਹੈ ਬੀਐਸਐਫ ਨਾਲ ਕਿ ਇੱਥੇ ਬਹੁਤ ਵਧੀਆ ਸਾਊਂਡ ਸਿਸਟਮ ਲਾ ਕੇ ਇਸ ਸਟੇਡੀਅਮ ਨੂੰ ਬਹੁਤ ਵੱਡਾ ਬਣਾ ਕੇ ਇਹਨੂੰ ਵੀ ਮਤਲਬ ਇੱਕ ਟੂਰਿਜ਼ਮ ਪਲੇਸ ਬਣਾਇਆ ਜਾਊਗਾ ਬਾਗਾ ਬਾਡਰ ਹਰ ਰੋਜ਼ 25000 ਤੋਂ 30000 ਬੰਦਾ ਹੁੰਦਾ ਇੱਥੇ 2-3000 ਦੀ ਐਵਰੇਜ ਹੈ ਥੋੜਾ ਜਿਹਾ ਪਤਾ ਨਹੀਂ ਹੈਗਾ ਇਹਦੇ ਬਾਰੇ ਹਜੇ ਲੋਕਾਂ ਨੂੰ ਪਰ ਟੂਰਿਜ਼ਮ ਪ੍ਰਮੋਸ਼ਨ ਦੀ ਪਰ ਟੂਰਿਜ਼ਮ ਪ੍ਰਮੋਸ਼ਨ ਵਾਸਤੇ ਮੈਂ ਕਿਹਾ ਤੁਸੀਂ ਪ੍ਰੋਪੋਜ਼ਲ ਬਣਾ ਕੇ ਦਿਓ ਮੈਂ ਕਮਾਂਡਰ ਸਾਹਿਬ ਨੂੰ ਕਿਹਾ ਤੁਸੀਂ ਆਓ ਚੰਡੀਗੜ੍ਹ ਤੇ ਜੋ ਇੱਥੇ ਮਤਲਬ ਇੱਥੇ ਇਹਨਾਂ ਕੋਲ ਤਾਂ ਬਹੁਤ ਸੋਹਣਾ ਮਿਊਜ਼ੀਅਮ ਹੈ ਇੱਥੇ ਇਹਨਾਂ ਕੋਲੇ ਉਹ ਪਿਸਤੌਲ ਪਿਆ ਜਿਹਦੇ ਨਾਲ ਸਾਂਡਰਸ ਨੂੰ ਮਾਰਿਆ ਸੀ ਭਗਤ ਸਿੰਘ ਹੋਰਾਂ ਨੇ ਸੋ ਇੱਥੇ ਇਸ ਤੇ ਮਿਊਜ਼ੀਅਮ ਵੀ ਹੈ ਇੱਥੇ ਤਾਂ ਬਹੁਤ ਸਾਡੀ ਲੇਗੇਸੀ ਸਾਡਾ ਵਿਰਸਾ ਇੱਥੇ ਪਿਆ ਸੋ ਇਸ ਜਗ੍ਹਾ ਨੂੰ ਇੱਕ ਟੂਰਿਸਟ ਪਲੇਸ ਬਣਾਉਣ ਵਾਸਤੇ ਮੈਂ ਮਤਲਬ ਆਪਣੇ ਵੱਲੋਂ ਅਸੀਂ ਕੋਈ ਸਰਕਾਰ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ ਮੈਂ ਪਹਿਲੀ ਵਾਰ ਇੰਨਾ ਨੇੜੇੋਂ ਜਿਹੜਾ ਇਹਨਾਂ ਦੀ ਪਰੇਡ ਦੇਖੀ ਹੈ ਬਾਗਾ ਚ ਤਾਂ ਫਿਰ ਵੀ ਦੂਰ ਹੈ ਦੋ ਗੇਟ ਨੇ ਉਹ ਦੂਰ ਰਹਿੰਦੇ ਪਰ ਇੱਥੇ ਤਾਂ ਉਹ ਇਧਰਲੇ ਪਾਸੇ ਆ ਜਾਂਦੇ ਤੇ ਲੈ ਆ ਜਾਂਦੇ ਸੋ ਮੈਂ ਚਾਹਨਾ ਕਿ ਅਮਨ ਅਮਾਨ ਬਣਿਆ ਰਹੇ ਸੁਖ ਸ਼ਾਂਤੀ ਬਣੀ ਰਵੇ ਪਰ ਇਹ ਹੈ ਕਿ ਸਾਡੀਆਂ ਫੌਜਾਂ ਦਾ ਹੌਸਲਾ ਵੀ ਬਣਿਆ ਰਹੇ ਮਾਨ ਸਾਹਿਬ ਅੱਜ ਸ਼ਹੀਦਾਂ ਦੀ ਰਸਤੇ ਤੇ ਆਇਓ ਸ਼ਹੀਦ ਭਗਤ ਸਿੰਘ ਰਾਜਗੁਰੂ ਤੁਹਾਡੇ ਜਿਹੜੇ ਆਈਡਲ ਨੇ ਤੇ ਉਹਨਾਂ ਤੋਂ ਮਨ ਉਸਤ ਖੋ ਕੱਲ ਹੀ ਅਸੀਂ ਅਜੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਸਭ ਤੋਂ ਵੱਡਾ 35 ਫੁੱਟ ਦਾ ਬੁੱਤ ਜਿਹੜਾ ਉਹ ਲੋਕ ਅਰਪਿਤ ਕੀਤਾ ਹੈ ਮੁਹਾਲੀ ਦੇ 에ਰਪੋਰਟ ਦਾ ਨਾਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ 에ਰਪੋਰਟ ਰੱਖਿਆ ਸੋ ਸ਼ਹੀਦਾਂ ਦਾ ਤਾਂ ਜਿੰਨਾ ਅਸੀਂ ਦੇਣ ਦੇ ਹੀ ਨਹੀਂ ਸਕਦੇ ਜੀ ਉਹਨਾਂ ਦੀ ਉਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਹੈਗਾ ਕਿਸੇ ਕਰੰਸੀ 'ਚ ਪਰ ਇਹ ਕਿ ਹਾਂ ਯਾਦ ਰੱਖਣਾ ਸਾਡਾ ਕੰਮ ਹੈ ਤੇ ਜਦੋਂ ਵੀ ਮੌਕਾ ਮਿਲਦਾ ਕਿਤੇ ਮੈਂ ਆਇਆ ਹਾਂ ਮੈਂ ਮੈਂ ਜਬੂਰ ਬੱਲੂਆਂ ਨੇ ਆਇਆ ਸੀ ਮੈਂ ਕਿਹਾ ਵੀ ਹੁਸੈਨੀ ਵਾਲੇ ਜਾ ਕੇ ਉਹਨੇ ਜਮ ਸਾਹਿਬ ਇੱਕ ਹਰੀਕੇ ਮੈਂ ਵਾਟਰ ਬੱਸ ਖੜੀ ਹੈ ਸੁਖਬੀਰ ਬਾਦਲ ਨੇ ਸ਼ੁਰੂ ਕੀਤੀ 2000 ਰਾਜਨੀਤੀ ਦੀ ਗੱਲ ਯਾਨੀ ਕਰਨੀ